ਬੱਗੇ ਪਿੰਡ ਵਾਲਾ ਹੈ, ਇਹ ਮਠੱਡਿਆਂ ਦੇ ਕੱਪ ਦਾ ਬੁਲਟ ਦਾ ਜੇਤੂ ਹੈ।
ਕਸ਼ਮੀਰੀਆ ਤੇ ਤੇਈ ਸਾਲ ਦਾ ਨਿਕਲਿਆ, ਤੇਈ ਆ ਸਾਲਾਂ ਦੇ ਤੇਰੇ ਬਾਈ ਨੂੰ ਲੱਭਾ ਲੱਭਾ ਕਹਿੰਦੀ ਦੁਨੀਆ, ਲੱਭਾ ਲੱਭਾ ਕਹਿੰਦੀ ਦੁਨੀਆ। ਇਕਬਾਲ
ਇਹਨੂੰ ਮੰਗੀ ਨੇ ਝੰਡਿਆ ਬੱਗੇ ਪਿੰਡ ਵਾਲੇ ਨੇ। ਲੱਭਾ ਲੱਭਾ ਬੱਗੇ ਪਿੰਡ ਵਾਲਾ ਲੱਭਾ ਮਠੱਡਿਆਂ ਦੇ ਕੱਪ ਦਾ ਬੈਸਟ ਰੇਡਰ ਮੇਰੇ ਵੀਰੋ।
ਇੱਕ ਹਜ਼ਾਰ ਦਿੱਤਾ ਜਾਣਾ ਭਰਾਵਾਂ ਵੱਲੋਂ। ਆਓ ਸਾਹਮਣੇ ਦੇਖਾਂਗੇ ਪਈ ਹੋਈ ਕਬੱਡੀ ਮੇਰੇ ਵੀਰੋ।
ਇਹ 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 ਲੌਧਰ ਵਾਲਾ, ਦੌਧਰ ਵਾਲਾ, ਦੌਧਰ ਵਾਲਾ ਲੱਭਾ, ਦੌਧਰ ਵਾਲਾ ਲੱਭਾ, ਦੌਧਰ ਵਾਲਾ ਲੱਭਾ, ਦੌਧਰ ਵਾਲਾ ਤੇ ਦੂਜੇ ਪਾਸੇ ਬੱਗੇ ਪਿੰਡੀਆ।
ਆਹ ਮੁੰਡਾ ਕੱਦ ਨਿੱਕਾ ਜਿਹਾ, ਦੂਜੇ ਬੰਨੇ ਮਾਲਵਾ ਦੀ ਖੇਡ ਕਲੱਬ ਦਾ। ਆਓ ਸਿਰਾ ਬੱਲੇ
ਹੋ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਤੇ ਦੂਜੇ ਪਾਸੇ ਬੱਗੇ ਪਿੰਡੀਆ, ਹੋ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ।
ਇਹ ਪਿੰਡ ਵਾਲਾ। ਔਰ ਦੂਸਰੇ ਬੰਨੇ ਆ ਹਰਮਨ ਘੋੜੀਏ ਵਾਲਾ ਹਰਮਨ। ਉਹ ਦੇਖੋ ਲੱਭਾ ਬੱਗੇ ਪਿੰਡ ਵਾਲਾ ਤੇ ਹਰਮਨ ਘੋੜੀਏ ਵਾਲਾ, ਲੱਭਾ ਤੇ ਹਰਮਨ।
ਇਹ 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 ਇੱਥੇ ਰੱਖ ਓਏ।
ਉਹ ਮੁੰਡਾ ਨਕੋਦਰ ਵਾਲਾ ਭੱਜ ਗਿਆ।
ਚਿਰਾਗ ਸਿੰਘ ਮਈਆਂ ਵਾਲੀ ਦੀ ਧਰਤੀ ਦਾ ਪਰਲੇ ਪਾਸੇ ਹੈ। ਆਓ ਵੇਖਾਂਗੇ, ਆਓ ਬੱਲੇ ਹਰਮਨ ਇੱਕ ਪਾਸੇ ਕੋਲੀਏ ਵਾਲਾ, ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਦੂਜੇ ਪਾਸੇ ਲੱਭਾ ਬੱਗੇ ਪਿੰਡੀਆ ਤੇ ਕੋਲੀਏ ਦਾ ਹਰਮਨ। ਉਹ ਟੱਕਰ ਸ਼ੇਰਾਂ ਦੀ, ਅੱਧੇ ਦੂਰ ਨੇ ਸਮਾਂ ਬੀਤਦਾ ਹੋਇਆ, ਘੜੀ ਦੀਆਂ ਸੂਈਆਂ ਟਿਕ ਟਿਕ ਕਰਕੇ ਅੱਗੇ ਵੱਲ ਵਧਦੀਆਂ ਨੇ। ਆਹ ਮੁੰਡਾ ਪੁੱਤਾਂ ਵਾਂਗੂ ਪਾਲਿਆ ਮੰਗੀ ਨੇ ਮਿਲਿਆ ਓਏ। ਆਹ
ਅੱਜ ਦੀ ਤਰੀਕ ਦਾ ਕਹਿੰਦੇ ਚੋਟੀ ਦਾ ਰੇਡਰ ਹੈ, ਅੱਜ ਦੀ ਤਰੀਕ ਦਾ ਚੋਟੀ ਦਾ ਰੇਡਰ ਹੈ। ਲੈ ਵੀ ਰਾਜੂ ਸਾਂਭ ਸਕਦਾ, ਸਾਂਭ ਲੈ ਰਾਜੂ ਤੇ ਲੱਭਾ, ਆ ਲੱਭਾ, ਆ ਲੱਭਾ, ਆ ਲੱਭਾ ਬੱਗੇ ਪਿੰਡੀ ਹੈ, ਲੱਭਾ ਬੱਗੇ ਪਿੰਡੀ ਹੈ। ਇੱਕ ਪਾਸੇ ਜ਼ਿਲ੍ਹੇ ਮੋਗੇ ਦਾ ਸਭ ਤੋਂ ਵੱਡਾ ਪਿੰਡ ਦੌਧਰ ਗਿਣਿਆ ਜਾਂਦਾ ਹੈ, ਪਰ ਖੁਸ਼
ਦੋ ਬਾਕੀ ਨੇ। ਆਓ ਸੱਤਾ ਮਠੱਡਾ ਦਲੇਰ ਹੈ। ਆਓ ਕਹਿੰਦੇ ਪਾਲਾ ਸੋਤਾ ਅਮਰੀਕਾ ਵਾਲਿਆਂ ਦਾ, ਕੈਨੇਡਾ ਵਾਲਿਆਂ ਦਾ, ਸਾਰੇ ਭਰਾਵਾਂ ਦਾ ਧੰਨਵਾਦ ਮੇਰੇ ਵੀਰੋ। ਇੱਕ ਪਾਸੇ ਲੰਬਾ ਦੌਧਰ ਵਾਲਾ ਤੇ ਦੂਜੇ ਪਾਸੇ ਲੱਭੂ ਹੈ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਓਏ ਨਹੀਂ ਰਿਸਾ, ਓ ਖੜਕਾ ਦਰਕਾ, ਓ ਮੰਗੀ ਦਾ ਓ ਚੇਲਾ ਨੰਬਰ
ਵਾਲਿਆ ਵੇਖ ਲੈ ਸੋਹਣਿਆ, ਟੱਚ ਵੜ ਚੁੱਕਾ ਹੈ ਤੇ ਟੱਚ ਕਹਿੰਦੇ ਕੋਲੀਏ ਦੇ
ਓ ਨਿਹਾਲ। ਸਤਿ ਸ੍ਰੀ ਅਕਾਲ।
ਆ ਲੱਭੇ ਦਾ ਮੈਂ ਵੀ ਰਾਜੂ ਨਾਲ ਮੁਕਾਬਲਾ।
ਲਈ ਵੱਡੇ ਯੋਗਦਾਨ ਨੇ। ਆਹ ਦੇਖਦੇ ਆ ਵੀ ਮੁਕਤਸਰ ਸਾਹਿਬ ਦਾ ਦੋਦਾ ਪਿੰਡ ਆ, ਉਹ ਜਿੱਥੋਂ ਦੇ ਰੁਪਿੰਦਰ ਦੀ ਗੱਲ, ਉਸੇ ਪਿੰਡ ਦਾ ਇਹ ਦੋਦੇ ਵਾਲਾ ਕੋਸ਼ਿਸ਼ ਕਰਦਾ, ਕੋਸ਼ਿਸ਼ ਕਰਦਾ। ਉਹ ਤਾੜੀ।
ਵਾਹ ਬਈ ਵਾਹ। ਪਾਸੇ ਲੱਭਿਆ, ਉਹ ਲੱਭਿਆ ਮੁੰਡਿਆਂ ਨੇ ਪਹਿਲੇ ਹੀ ਤੇਰੇ ਤੁਰਨ ਤੋਂ ਪਹਿਲਾਂ ਹੱਥਾਂ ਨੂੰ ਮਿੱਟੀ ਲਾ ਲਈ ਸੀ।
ਸਰਦਾਰ ਸੁਖਪਾਲ ਸਿੰਘ ਸਹੋਤਾ, ਪ੍ਰਧਾਨ ਗੰਨਾ ਸੰਘਰਸ਼ ਕਮੇਟੀ, ਜਿਨ੍ਹਾਂ ਨੇ।
ਉਧਰਲੇ ਪਾਸੇ ਪੈਂਦੀ ਹੋਈ ਕਬੱਡੀ ਹੈ। ਇਹ ਸਵਾਦ ਸਵਾਦ ਖੇਡ ਕਬੱਡੀ ਦਾ ਮੇਰਾ ਖਿਆਲ ਏ ਬੱਲੇ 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 ਬੱਲੇ, ਗੁੱਥਮ ਗੁੱਥਾ ਏ ਏ ਏ ਏ ਏ, ਪਰ ਉਂਗਲ ਖੜੀ ਹੈ, ਪਰ ਉਂਗਲ ਖੜੀ ਹੈ। ਇਸ਼ਾਰਾ ਹੋ ਚੁੱਕਿਆ ਵੀ ਨੰਬਰ ਧਾਵੀ ਦਾ ਹੈ, ਨੰਬਰ ਧਾਵੀ ਦਾ।
ਪ੍ਰਧਾਨ ਦਾ ਫੋਨ ਆਇਆ।
ਲਓ ਸਾਹਮਣੇ ਇਸ ਵੇਲੇ ਜੱਸਾ ਤੇ ਲੱਭਾ ਮੇਰੇ ਵੀਰੋ, ਬੱਗੇ ਪਿੰਡ ਦਾ ਲੱਭਾ ਤਗੜਾ ਨੰਬਰ ਆਪਣੀ। ਪੰਜਾਬੀਆਂ ਨੂੰ ਕਬੱਡੀ ਦੇ ਕੇ ਦਰਸ਼ਕ ਮਾਰਦੇ ਨੇ ਤਾੜੀਆਂ ਜਦੋਂ ਕੋਈ ਪਾਉਂਦਾ ਧਾਵੀ ਰੇਡ ਮੱਥਾ ਟੇਕ ਕੇ ਲੱਗ ਜਾਵੇ ਵਧੀਆ ਜੱਫਾ ਤੇ ਦੁਨੀਆ ਪੈਂਦੀ ਨੱਚ ਮਿੱਤਰੋ। ਕਬੱਡੀ ਖੇਡ ਹੈ ਪੰਜਾਬੀਆਂ ਦੀ ਮਾਂ, ਇਹ ਗੱਲ ਸੋਲਾਂ ਨੇ ਸੱਚ ਮਿੱਤਰੋ। ਆਹ ਲੱਭਾ ਨੌਜਵਾਨ ਬੱਗੇ ਪਿੰਡ ਦਾ।
ਚੰਨੀ ਤਾਰੀ ਗੌਰਵ ਲਵਲੀ ਰੰਧਾਵਾ ਤੇ ਤਾਰੀ ਸਰਪੰਚ ਹੋਣੀ ਵੀਰ ਹੋਣੀ ਐਲਾਨ ਕੀਤਾ ਹੋਇਆ, ਪਰ ਲੱਭਾ ਕਹਿੰਦੇ ਛਾਲਾਂ ਮਾਰਦਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਲਓ ਸਾਹਮਣੇ ਕਹਿੰਦੇ ਇਹ ਆ ਬੱਗੇ ਪਿੰਡ ਵਾਲਾ ਲੱਭਾ ਮੇਰੇ ਪੰਜਾਬੀ ਵੀਰੋ, ਕਿ ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੜਦੀ ਨੂੰ ਬਾਜ ਪੈ ਗਿਆ, ਉੜਦੀ ਨੂੰ ਬਾਜ ਪੈ ਗਿਆ। ਇਧਰਲੇ ਪਾਸੇ ਇਹ ਨੌਜਵਾਨ ਲੱਭਾ ਹਟ ਹਟ ਪਿੱਛੇ ਲੈ ਵੀ ਪਾਲੇ ਹਟ ਜਾ ਪਿੱਛੇ, ਮੁਕਾਬਲਾ ਸਖਤ ਹੈ ਦੋਹਾਂ ਗੱਭਰੂਆਂ ਦੇ ਦਰਮਿਆਨ। ਹੁਣ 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 ਉਹ ਤਾੜੀ ਮਾਰਦੇ ਨੌਜਵਾਨ
ਮਿੱਤਰੋ। ਚਾਰਾਂ ਦੇ ਵਿੱਚੋਂ ਕੌਣ ਬੱਗੇ ਪਿੰਡ ਵਾਲੇ ਨੂੰ ਡੱਕੇਗਾ? ਪੁਆਇੰਟ ਜਿਹੜਾ ਇਸ ਸਮੇਂ ਕਹਿੰਦੇ ਲੱਭੇ ਦੇ ਹਿੱਸੇ ਦੇ ਵਿੱਚ ਹੈ ਮੇਰੇ ਵੀਰੋ, ਅੰਕ ਜਿਹੜਾ ਧਾਵੀ ਦੇ ਲਈ ਹੈ।
ਤੇ ਦਿਆਲਪੁਰੀਆ ਕਹਿੰਦੇ ਮਨੀ ਤਿਆਰ ਬਰ ਤਿਆਰ ਹੈ ਮੇਰੇ ਵੀਰੋ, ਪਰ ਗੋਪੀ ਮਾਲ ਦੀ ਵਿਸਲ ਦਾ ਇਸ਼ਾਰਾ ਵੀ ਨੰਬਰ
ਕਰਦੇ ਆ। ਹੁਣ ਵੇਖਣਾ ਭਈ ਭੰਗੜਾ ਪਾਉਂਦਾ ਕਿ ਨਹੀਂ ਪਾਲੇ ਹੁਣਾਂ ਦਾ। ਉਧਰ ਸੱਤਾ ਡੀਕਦਾ, ਇੱਧਰ ਸੁੱਚਾ ਮਠੱਡਿਆਂ ਵਾਲਾ ਪੰਮੀ ਆਪਣੇ ਸਮੇਂ ਦਾ ਸਟਾਰ ਇਹ ਰੇਡਰ, ਉਹ ਵੀ ਬੈਠਾ ਵੇਖਦਾ ਪਿਆ। ਲੱਭਾ ਇੱਕ ਦੋ ਤਿੰਨ ਚਾਰ।
ਆਓ ਵਾਲਾ ਹੁਣ ਕਿਹੜਾ ਖਿਡਾਰੀ ਲਾਊ ਜੱਫਾ? ਉਹ ਗੋਗੇ ਵਾਲਾ ਗਿੰਦੀ ਨੌਜਵਾਨ ਕੋਸ਼ਿਸ਼ ਕਰ ਰਿਹਾ ਹੈ। ਮਦਨ ਲਾਲ ਡਡਵਿੰਡੀ ਵਾਲੇ ਦਾ ਚੰਡਿਆ ਹੋਇਆ ਗੱਭਰੂ। ਆਓ ਡੀਏਵੀ ਕਾਲਜ ਬਠਿੰਡਾ ਦੀ ਦੇਣ ਮੇਰੇ ਵੀਰੋ, ਜਿਸ ਆ ਰਿਹਾ ਹੈ ਅੱਜ ਦੇ ਟੂਰਨਾਮੈਂਟ ਦਾ।
ਲਓ ਕਹਿੰਦੇ ਇਸ ਸਮੇਂ ਟੱਕਰ ਚਿਰਾਗਦੀਨ ਦੇ ਨਾਲ ਹੋ ਗਈ ਹੈ। ਦਰਸ਼ਕ ਵੀਰ ਆਨੰਦ ਮਾਣਦੇ ਨੇ। ਆਹ ਟੱਕਰ ਦਾ ਵੀ ਕੋਈ ਤੋੜ ਨਹੀਂ, ਆਹ ਟੱਕਰ ਦਾ ਵੀ ਕੋਈ ਤੋੜ ਨਹੀਂ ਮੇਰੇ ਮਿੱਤਰੋ। ਲਓ ਵੇਖੋ ਵੀ ਇਸ ਸਮੇਂ
ਹਾਂ, ਸੱਤਾ ਮਠੱਡਾ ਜੀ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਵੱਡੀ ਦੇਣ ਹੈ ਖੇਡ ਕਬੱਡੀ ਨੂੰ। ਆਓ ਨੌਜਵਾਨ ਗੱਭਰੂ ਕੌਰਾ ਮੇਰੇ ਵੀਰੋ, ਕੌਰਾ ਇਸ ਵੇਲੇ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ ਬੱਗੇ ਪਿੰਡ ਵਾਲਾ। ਇਹ ਮਠੱਡਿਆਂ ਦੇ ਕੱਪ ਦਾ ਬੁਲਟ ਦਾ ਜੇਤੂ ਹੈ। ਨੰਬਰ ਆਪਣੀ ਟੀਮ ਲਈ ਹੋਇਆ ਖਿਡਾਰੀ ਕਬੱਡੀ ਕਬੱਡੀ ਕਰਦਾ ਹੋਇਆ ਚਿਰਾਗਦੀਨ ਮਈਆਂ ਵਾਲੇ ਦਾ ਪਹਿਲੇ ਵੀ ਜੱਫਾ ਲੱਗਿਆ, ਤਾੜੀਆਂ ਵੱਜੀਆਂ। ਆਹ ਨੰਬਰ ਤੇ ਦੇਖਦਾ ਵੀ ਗੱਲ ਕਿਹੋ ਜਿਹੀ ਆਉਂਦੀ ਹੈ। ਚਿਰਾਗਦੀਨ ਤੇ ਲੱਭਾ, ਆਓ ਥਾਪੀ, ਆਓ ਥਾਪੀ, ਮੇਰੀ ਥਾਪੀ ਵੱਜਦੀ ਹੈ ਮਿੱਤਰ।
ਜੋੜ ਤੇ ਵੇਖ ਰਿਹਾ ਵੀ ਕੌਣ ਖੜਕਾ ਦੜਕਾ ਕਰਦਾ। ਉਹ ਬੀਤਾ ਡੱਲੇ ਵਾਲੀ ਆ ਮੇਰੇ ਮਿੱਤਰੋ, ਇਸ ਸਮੇਂ ਕਰਦਾ ਦੋ ਹੱਥ।
ਸੋਢੀ ਮੰਡੇਰ।
ਉਹ ਬੀਤਾ ਤੇ ਲੱਭਾ, ਲੱਭਾ ਤੇ ਬੀਤਾ ਹੋਈ ਪਈ ਐ, ਉਹ ਲੱਭਾ ਤੇ ਬੀਤਾ ਹੋਈ ਪਈ ਐ ਮੇਰੇ ਵੀਰੋ।
ਵਾਹ ਓਏ ਲੱਭੇ, ਹਿੱਕਾ ਲੱਤਾਂ ਬਾਹਾਂ ਵਿੱਚ ਤਾਕਤਾਂ ਨਹੀਂ ਵੱਡੀਆਂ। ਲਓ ਲੋਹਾਰੇ ਵਾਲਾ ਅਮਨਾ ਤੇ ਲੱਭਾ ਬੱਗੇ ਪਿੰਡ ਦਾ ਮੁਕਾਬਲਾ ਸਖਤ। ਅੱਜ ਮੁੰਡਾ ਕਹਿੰਦੇ ਗੱਲ ਸਿਰੇ ਲਾਉਣ ਵਾਲੀ, ਪਰ ਬੱਗੇ ਪਿੰਡੀਆ ਵੀ ਬੜਾ ਤੇਜ਼ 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 ਤਰਾਰ। ਆਓ ਟੱਕਰ ਸਿਰੇ ਦੀ ਮੇਰੇ ਵੀਰੋ।
ਭੈਣੀਆਂ ਸਾਹਮਣੇ ਬੈਠੇ ਵੇਖਦੇ ਆ, ਪੰਮੀ ਰੰਧਾਵਾ ਵੇਖਦਾ ਤੇ ਸਾਹਮਣੇ ਸੁਖਵੀਰ ਬਾਸੀ ਬੁਲਟ ਵੇਖਦੇ ਆ। ਪੈ ਗਈ ਆ ਸਾਹਮਣੇ ਕਬੱਡੀ। ਆ ਆ ਵੇਖ ਲਾ, ਨਹੀਂ ਰੀਸਾਂ ਤੇਰੀਆਂ, ਸਿਰਾ ਹੋਣ ਜਾ ਰਿਹਾ।
ਬੱਲੇ ਸਿਰਾ ਵਾਹ ਓਏ ਅੰਕੁਰ, ਐਨ ਟੱਕਰ ਸਿਰੇ ਦੀ ਮੇਰੇ ਵੀਰੋ।
ਆ ਆ ਵੇਖ ਲਓ ਭੰਗੜੇ ਪੈਂਦੇ ਆ।
ਬੱਗੇ ਪਿੰਡ ਵਾਲਾ ਲੱਭਾ ਐਂਡੀ ਸੋਤਾ ਟੈਰੀ ਤੇ ਵਰਿੰਦਰ ਗ੍ਰੇਜੂਏਟ ਤੋਂ ਉਚੇਚੇ ਤੌਰ ਤੇ ਪੁੱਜੇ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਸਾਹਮਣੇ ਵੇਖਦਾ ਵੀ ਲੱਭਾ, ਲੱਭਾ ਬੱਗੇ ਪਿੰਡ ਵਾਲਾ ਲੱਭਾ, ਮਠੱਡਿਆਂ ਦੇ ਕੱਪ ਦਾ ਬੈਸਟ ਰੇਡਰ ਮੇਰੇ ਵੀਰੋ।